ਵਿੱਚ ਹੀ ਵੱਜੀ ਜਾਂਦਾ ਰਹਿੰਦਾ ਸੀ ਹਨਾ।
ਹਾਂ, ਵਿੱਚ ਮੁੜ ਕੇ ਫੋਨ ਵੱਜੀ ਜਾਂਦਾ, ਮੁੜ ਕੇ ਨਜ਼ਾਰਾ ਨਹੀਂ ਆਉਂਦਾ, ਕੱਟਣਾ ਪੈਂਦਾ, ਐ ਕਰਨਾ ਪੈਂਦਾ। ਇਹ ਇੱਥੇ ਜ਼ੂਮ ਕਰਨੀ ਪਊ ਇਹਦੇ ਇੱਥੇ। ਜੇ ਜ਼ੂਮ ਘਟਾਉਣੇ ਆ ਤਾਂ ਥੋੜੇ ਜਿਹੇ ਇੱਧਰੋਂ ਹਜੇ ਚਾਨਣ ਪੈਂਦਾ ਨਾ।
ਹੂੰ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ, ਕਾਇਮ ਆ ਜੀ? YouTube ਨੂੰ ਤਾਂ ਰਾਮ ਰਾਮ ਸਲਾਮ ਸਾਰੇ ਭਰਾਵਾਂ ਨੂੰ। ਤਾਂ ਜਿਹੜੇ ਵੀ ਤੁਸੀਂ ਜੁੜੇ ਆ ਤਾਂ ਇਸ ਚੈਨਲ ਦੇ ਨਾਲ, Pindi Sidhu Farm 88 ਦੇ ਨਾਲ, ਤੁਹਾਨੂੰ ਪਤਾ ਵੀ ਆਪਣੀ ਕੋਸ਼ਿਸ਼ ਇਹੀ ਹੁੰਦੀ ਹੈ ਵੀ ਤੁਹਾਨੂੰ ਚੰਗੇ ਚੰਗੇ ਭਰਾਵਾਂ ਨਾਲ ਮਿਲਾਈਏ, ਚੰਗੇ ਚੰਗੇ ਤੁਹਾਨੂੰ ਮੱਝਾਂ ਦਿਖਾਈਏ। ਅੱਜ ਬਿਲਕੁਲ ਬਸ ਬਾਈ ਨੇ ਬਾਹਰੋਂ, ਤਾਂ ਬਲਵਿੰਦਰ ਸਿੰਘ ਬਾਈ ਇੱਧਰ ਬੈਠਾ ਜੀ, ਪਹਿਲਾਂ ਬਾਈ ਨੂੰ ਵੀ ਮਿਲਾ ਦਈਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਤਾਂ ਹੁਣ ਬਾਈ ਨੇ ਇੱਥੇ ਉਹੀ ਗੱਲ ਡਿਸੀਜਨ ਲੈਤਾ ਵੀ ਪਸ਼ੂਆਂ ਦਾ ਫਾਰਮ ਵੀ ਹੁਣ ਵੱਡਾ ਕਰਨਾ ਹੌਲੀ ਹੌਲੀ। ਤਾਂ ਹੁਣ ਬਾਈ ਅੱਜ ਚਵਾਈ ਐਂ ਗੱਲਾਂ ਚੱਲਣ ਲੱਗ ਗਈਆਂ। ਬਾਈ ਕਹਿੰਦਾ ਦੁੱਧ ਬਹੁਤ ਚੰਗਾ, ਤੇ ਮੈਂ ਕਿਹਾ ਬਾਈ ਚਵਾਈ ਕਰਾ ਲਈਏ। ਤਾਂ ਅੱਜ ਤੁਹਾਨੂੰ ਚਵਾਈ ਦਿਖਾਉਣੇ ਆ। ਤਾਂ ਥੋੜਾ ਜਿਹਾ ਕਿਉਂਕਿ ਬਾਈ ਨੇ ਕਿਤੇ ਬਾਹਰ ਨਹੀਂ ਕੱਢੀ, ਮਗਰਲੇ ਸਾਲ ਮੱਝ ਲਿਆਂਦੀ ਹੈ, ਤਾਂ ਤਾਂ ਹੀ ਅਸੀਂ ਥੋੜਾ ਜਿਹਾ ਦੂਰ ਬੈਠੇ ਆ। ਤਾਂ ਪੂਰੀ ਫੁੱਲ ਇਮਾਨਦਾਰੀ ਦੇ ਨਾਲ ਆਪਾਂ ਚਵਾਈ ਕਰਾਉਣੀ ਆ। ਮਗਰ ਖੜੀ ਇਹਦੀ ਕੱਟੀ ਤੇ ਇਧਰਲੀ ਸਾਈਡ ਤੇ ਹੈ ਕੱਟਾ, ਉਹ ਤੁਹਾਨੂੰ ਬਾਅਦ ਚ ਦਿਖਾ ਦਾਂਗੇ।
ਸਾਰਿਆਂ ਨੂੰ ਆਪਾਂ ਲਾਈਵ ਮਿਲਕਿੰਗ ਕਰਾਉਣੀ ਹੈ ਜੀ, ਪਿੰਡ ਕਾਂਗੜ ਆਪਣੇ ਨਜ਼ਦੀਕ ਹੀ ਹੈ।
ਤਾਂ ਇੱਕ ਚੀਜ਼ ਹੋ
ਦੇਖਦੇ ਹਾਂ ਕਿੰਨਾ ਦੁੱਧ ਕਰਦੀ ਹੈ ਮੱਝ।
ਪਿੰਡ ਕਾਂਗੜ ਹੈ, ਜ਼ਿਲ੍ਹਾ ਬਠਿੰਡਾ ਹੀ ਪੈਂਦਾ ਕਾਂਗੜ ਨੂੰ।
ਜ਼ਿਲ੍ਹਾ ਬਠਿੰਡਾ ਪੈਂਦਾ ਬਾਈ।
ਇਧਰੋਂ ਜਮਾ ਬਸ ਆ ਦੂਜਾ ਦੀਨਾ ਮੋਗੇ 'ਚ ਵੜ ਗਿਆ।
ਹਾਂ।
ਬਸ ਲਾਸਟ ਪਿੰਡ ਹੈ ਬਠਿੰਡੇ ਦਾ ਜੀ, ਦਵਿੰਦਰ ਦੇ ਪਿੰਡ ਦੇ ਨਾਲ। ਤਾਂ ਪਿਆ ਨਹੀਂ ਪਾਉਂਦੀ, ਆਪਾਂ ਸਾਰੇ ਨਾ ਪਈਏ ਤਾਂ ਕਿਉਂਕਿ ਕੱਲ ਨੂੰ ਤੜਕੇ ਵੀ ਵਿਚਾਰੇ ਨੇ ਰਹਿਣਾ ਤੇ ਕੱਲ ਨੂੰ ਆਥਣੇ ਵੀ ਭੁੱਖਾ ਰਹਿਣਾ, ਮਾੜੀਆਂ ਮੋਟੀਆਂ ਧਾਰਾਂ ਹੀ ਪੀਊਗਾ ਹਨਾ। ਲਾਉਣ ਤੱਕ ਫਿਰ ਵੀ ਕਰੂ, ਚਲੋ ਅੱਧਾ ਕਿਲੋ ਦੁੱਧ ਚੁੰਗ ਜਾਂਦਾ ਜੀ, ਤੁਹਾਨੂੰ ਵੀ ਸਾਰਿਆਂ ਨੂੰ ਪਤਾ। ਤਾਂ ਬਾਕੀ ਤੁਹਾਡੀ ਮਦਦ ਦੀ ਲੋੜ ਹੈ, ਤਾਂ ਬਾਈ ਨੂੰ ਵੀ ਤੁਸੀਂ ਦਿਲਾਸਾ ਦਿਓ, ਵੱਧ ਤੋਂ ਵੱਧ ਤੁਸੀਂ ਜਾਣੀ ਕਿ ਸ਼ੇਅਰ ਕਰੋ। ਜਿੰਨੇ ਆਪਾਂ ਜ਼ਿਆਦਾ ਸ਼ੇਅਰ ਕਰਾਂਗੇ ਤੁਹਾਨੂੰ ਪਤਾ ਤੇ ਉਨੇ ਜਿਹੜੇ ਨਵੇਂ ਬੰਦੇ ਆਪਣੇ ਇਸ ਕੰਮ ਦੇ ਵਿੱਚ ਆਏ ਆ ਉਹਨਾਂ ਨੂੰ ਹੌਸਲਾ ਮਿਲਦਾ। ਜਦੋਂ ਉਹਨਾਂ ਨੂੰ ਹੌਸਲਾ ਮਿਲਦਾ ਉਹਨਾਂ ਨੇ ਆਟੋਮੈਟਿਕ ਹੀ ਵਧਣਾ, ਠੀਕ ਹੈ ਜੀ। ਤਾਂ ਮੈਨੂੰ ਵੀ ਬਾਈ ਮਿਲਣੀ ਆਈ ਸਪੈਸ਼ਲ ਆਇਆ, ਗੱਲਾਂ ਚੱਲਣ ਲੱਗ ਗਈਆਂ। ਆਪਣਾ ਮੁੰਡਾ ਇੱਥੇ ਕੁੱਤੇ ਰੱਖਦਾ ਬਾਈ ਨਾਲ, ਚਲੋ ਜਾਣ ਪਛਾਣ ਹੁੰਦੀ ਹੈ, ਕਹਿੰਦੇ ਹੁੰਦੇ ਜਾਨਵਰਾਂ ਵਾਲਿਆਂ ਦੀ ਸਾਰਿਆਂ ਦੀ। ਤਾਂ ਉਦੋਂ ਬਾਅਦ ਅਮਨ ਐਂ ਦੱਸਣ ਲੱਗ ਗਿਆ, ਬਾਈ ਦੇ ਨਾਲ ਗੱਲ ਕੀਤੀ ਵੀ ਬਾਈ ਪਿੰਦੀ ਤੋਂ ਆਪਾਂ ਚਵਾਈ ਕਰਵਾਵਾਂਗੇ। ਤਾਂ ਉਦੋਂ ਬਾਅਦ ਇੱਕ ਮਿੰਟ ਜ਼ੂਮ ਜ਼ੂਮ ਕਰ ਲਈਏ ਮਾੜਾ ਦੂਜੇ ਮੋਬਾਈਲ ਦੀ ਵੀ, ਇਹਦੀ ਵੀ ਕਰ ਲਈ ਜ਼ੂਮ, ਥੋੜਾ ਜਿਹਾ ਉੱਧਰ ਹਨੇਰਾ ਪੈਂਦਾ ਤੇ ਜ਼ਿਆਦਾ ਜਿੰਨਾ ਨਹੀਂ ਕਿ ਨਜ਼ਦੀਕ ਤਾਂ ਨਹੀਂ ਜਾਂਦੇ ਵੀ ਡਰ ਨਾ ਜਾਵੇ। ਤਾਂ ਫਿਰ ਬਾਈ ਬਲਵਿੰਦਰ ਦੇ ਨਾਲ ਗੱਲ ਹੋਈ, ਬਲਵਿੰਦਰ ਬਾਈ ਫਾਰਮ ਤੇ ਆਇਆ। ਫਾਰਮ ਤੇ ਆ ਕੇ ਅਸੀਂ ਗੱਲ ਕੀਤੀ ਤੇ ਵੀ ਅੱਜ ਸੂਈ ਨੂੰ ਇਹਨੂੰ ਥੋੜੇ ਦਿਨ ਹੀ ਹੋਇਆ ਤੇ ਵੀ ਬਾਈ ਚਵਾਈ ਕਰਵਾ ਦਈਏ। ਪਰ ਬਾਈ ਨੂੰ ਮੈਂ ਕਿਹਾ ਤੂੰ ਦੁੱਧ ਦੀ ਵੇਟ ਜ਼ਿਆਦੇ ਆ, ਗਰਮੀ ਵੀ ਜ਼ਿਆਦੇ ਪੈਂਦੀ ਆ, ਹੁਮਸ ਵੱਧ ਗਈ, ਵੀ ਚੱਲ ਆਪਾਂ ਜਿਹੜਾ ਦੁੱਧ ਆ ਵੀ ਭਰਾਵਾਂ ਨੂੰ ਦਿਖਾਈ ਦਿੰਨੇ ਆ, ਵੀ ਜਿੱਥੇ ਆਪਾਂ ਲੀਟਰ 2 ਲੀਟਰ ਦੀ ਹੋਰ ਵੇਟ ਕਰਨੀ ਆ ਵੀ ਦੁੱਧ ਵਧੂਗਾ, ਤਾਂ ਉੱਥੇ ਚੱਲ ਆਪਣਾ ਸਾਰੇ ਭਰਾਵਾਂ ਨੂੰ ਪਤਾ ਹੀ ਹੁੰਦਾ ਚੰਗੇ ਨਹੀਂ ਮਿਲਦਾ, ਵੀ ਕੇਰਾਂ ਆਪਾਂ ਜਿਹੜੀ ਚਵਾਈ ਲਾ ਦਈਏ।
ਤਾਂ ਚਵਾਈ ਤੋਂ ਬਾਅਦ ਆਪਾਂ ਅੱਜ ਵਾਲੀ ਲਾਈਵ ਦੇ ਵਿੱਚ ਤੁਹਾਡੇ ਨਾਲ ਬਾਈ ਨਾਲ ਬਲਵਿੰਦਰ ਨਾਲ ਵੀ ਗੱਲਬਾਤ ਕਰਾਂਗੇ ਆਪਾਂ, ਤਾਂ ਵੀ ਬਾਈ ਕਿੰਨਵਾਂ ਸੂਆ ਇਹਦਾ, ਤਾਂ ਕਦੋਂ ਲਿਆਂਦੀ ਸੀ, ਤਾਂ ਦੁੱਧ ਬਾਕੀ ਤੁਹਾਨੂੰ ਦਿਖਾ ਦਾਂਗੇ। ਭਾਵੇਂ ਵੀ ਇੱਕ ਥਣ ਹੀ ਚੰਘਾ ਦਿਓ ਜੀ ਭਾਵੇਂ ਬਸ ਕਟਰੂ ਨੂੰ ਮੂਹਰਲਾ, ਕਿਉਂਕਿ ਅੱਜ ਕਾਹਨੂੰ, ਅੱਜ ਆਪਣਾ ਖਾਲੀ ਦਾ ਟਾਈਮ ਆ ਜੀ। ਕੱਲ੍ਹ ਨੂੰ 6 ਵਜੇ ਸੁਬਾਹ ਫੇਰ ਆਪਾਂ ਚਵਾਈ ਲਾ ਦੇਣੀ ਆ ਤੇ ਕੱਲ੍ਹ ਨੂੰ ਸ਼ਾਮ ਨੂੰ ਵੀ ਤੁਹਾਨੂੰ ਪੂਰੇ ਦਿਨ ਦਾ ਦੁੱਧ ਦਿਖਾ ਦੇਣਾ ਬਾਈ। ਤੇ ਬਾਕੀ ਮੱਝ ਤੁਸੀਂ ਦੇਖ ਹੀ ਲਿਆ, ਤਾਂ ਢਾਂਚਾ ਪਿੱਠ ਪੁੜਾ ਦੇਖ ਲਓ ਹਨਾ। ਤਾਂ ਇੱਦਾਂ ਦੀਆਂ ਮੱਝਾਂ ਜਿਹੜੀਆਂ ਬਰੀਡਰ ਮੱਝਾਂ ਹੁੰਦੀਆਂ ਇਹ, ਚੰਗੇ ਸਰੀਰ ਦੀਆਂ, ਬਣਤਰ ਦੀਆਂ। ਤੇ ਤੁਹਾਨੂੰ ਕੱਟੀ ਵੀ ਉਦੋਂ ਬਾਅਦ ਗੌਰ ਨਾਲ ਚਲੋ ਦੇਖ ਵੀ ਲਓ, ਹਜੇ ਤਾਂ ਚੱਲੀ ਜਾਂਦਾ ਕੰਮ ਉਧਰ, ਹਜੇ ਤਾਂ ਦੁੱਧ ਲਹਾਉਂਦੇ ਆ, ਕਿਉਂਕਿ ਅੱਜ ਤਾਂ ਖਾਲੀ ਹੈ। ਤਾਂ ਖਾਲੀ ਵੀ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਵਾਂਗੇ ਤੇ ਕੱਲ੍ਹ ਵਾਲੀ ਜਮਾਂ ਜਦੋਂ ਚਵਾਈ ਪਹਿਲੀ ਸ਼ੁਰੂ ਹੋ ਗਈ ਉਦੋਂ ਜਮਾਂ ਤਸੱਲੀ ਕਰਾਂਗੇ। ਤਾਂ ਕੱਟੀ 13 ਕੁ ਮਹੀਨਿਆਂ ਦੀ ਕੱਟੀ ਹੈ, ਤਾਂ ਕੱਦ ਕੁੱਦ ਬਹੁਤ ਜ਼ਿਆਦਾ ਆ, 5 ਫੁੱਟ ਤੋਂ ਉੱਪਰ ਕੱਦ ਹੈ। ਤਾਂ ਆਉਣ ਵਾਲੇ ਸਮੇਂ ਦੀ ਜਾਣੀ ਕਿ ਚੰਗੀ ਝੋਟੀ ਬਣਨ ਦੀ ਉਮੀਦ ਕੀਤੀ ਜਾ ਸਕਦੀ ਹੈ ਇਹ ਤੋਂ।
13-14 ਮਹੀਨੇ ਹੁੰਦੇ ਨੇ।
ਹਾਂ, 13-14 ਮਹੀਨਿਆਂ ਦੀ। ਤਾਂ ਹਜੇ ਵੀ ਮੱਝ ਦਾ ਧਿਆਨ ਮਾੜਾ ਮੋਟਾ ਸਾਡੇ 'ਚ ਵੀ ਹੈ, ਤਾਂ ਚਵਾਈ ਵੀ ਉਹ ਹੁੰਦੀ ਹੈ, ਇਸੇ ਕਰਕੇ ਡਰੂਗੀ।
ਜਦੋਂ ਆਪਾਂ ਆਏ ਆਏ ਸੀ ਉਹ ਤਾਂ ਐਂ ਲੱਗਦਾ ਸੀ ਬਾਹਲਾ ਡਰੂਗੀ, ਡੰਗ ਖਰਾਬ ਕਰੂਗੀ, ਪਰ ਬੈਠੇ ਬੈਠੇ ਨੂੰ ਫਰਕ ਪੈ ਗਿਆ।
ਹਾਂ, ਫਿਰ ਵੀ ਚਲੋ ਬਾਹਲੇ ਡਰੇ ਨਹੀਂ। ਹਾਂ, ਬੈਠਣ ਨਾਲ ਫਿਰ ਪਸ਼ੂ ਨੂੰ ਆਏਂ ਹੋ ਜਾਂਦਾ ਨਾ ਵੀ ਚਲੋ ਊਂ ਬੈਠੇ ਆ ਹਨਾ। ਤਾਂ ਸ਼ੇਅਰ ਵੱਧ ਤੋਂ ਵੱਧ ਕਰੋ। ਤਿੰਨ ਚੈਨਲ ਚੱਲ ਰਹੇ ਆ, ਇੱਕ ਵੀਡੀਓ ਬਣ ਰਹੀ ਆ, ਆਲਮ ਸਿਆਂ ਵੀਡੀਓ ਬਣਾ ਰਹੇ ਆ ਨਾਲ ਵੀ, ਜੇ ਕੋਈ ਨੈਟਵਰਕ 'ਚ ਪ੍ਰੋਬਲਮ ਹੈ ਤਾਂ ਤੁਹਾਨੂੰ ਉਹ ਵੀ ਦਿਖਾ ਸਕਦੇ ਆ। ਕ੍ਰਾਂਤੀ ਡੇਅਰੀ ਫਾਰਮ ਦਵਿੰਦਰ ਵਾਲਾ ਚੈਨਲ, ਤਾਂ Pindi Sidhu farm 88 Facebook, Pindi Sidhu farm YouTube। YouTube ਤੇ ਕੋਈ ਪ੍ਰੋਬਲਮ ਲੱਗੀ ਫੇਸਬੁੱਕ ਤੇ ਆ ਜਾਓ, ਫੇਸਬੁੱਕ ਤੇ ਪ੍ਰੋਬਲਮ ਲੱਗੀ YouTube ਤੇ ਆ ਜਾਓ, ਜਾਣੀ ਕਿ ਜਦੋਂ ਕਦੇ ਕੋਈ ਵੀ ਲੱਗੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਜਿਹੜਾ ਵੀ ਆਪਾਂ ਕੰਮ ਕਰਦੇ ਹਾਂ ਪੂਰੇ ਤਨੋਂ ਮਨੋਂ ਆਪਦੀ ਇਮਾਨਦਾਰੀ ਵਾਲਾ ਕੰਮ ਕਰੀਦਾ ਹਨਾ। ਤੇ ਕਿਉਂਕਿ ਆਪਾਂ ਆਮ ਭਰਾਵਾਂ ਨੂੰ ਘਰਾਂ ਚੋਂ ਕੱਢ ਕੇ ਲਿਆਈਦਾ ਵੀ ਯਾਰ ਚੰਗੀ ਚੀਜ਼ ਆ, ਤੇ ਵੱਡੇ ਭਾਈ ਵੀ ਚੰਗੀ ਚੀਜ਼ ਆਪਾਂ ਨੂੰ ਦਿਖਾਉਣੀ ਚਾਹੀਦੀ ਹੈ। ਤਾਂ ਇਹੀ ਅੱਜ ਦਿਖਾਉਣੇ ਆ। ਨਾਲੇ ਇੱਕ ਥਣ ਉਹ ਦੇਖ ਸਕਦੇ ਹੋ ਤੁਸੀਂ, ਤਾਂ ਕਟਰੂ ਪੂਰਾ ਚੁੰਘੀ ਜਾਂਦਾ ਤੇ ਤੁਸੀਂ ਗੌਰ ਦੇ ਨਾਲ ਦੇਖ ਸਕਦੇ ਆ। ਤਾਂ ਥੋੜ੍ਹਾ ਜਿਹਾ ਅਸੀਂ ਬਾਹਰ ਆ, ਇੱਧਰੋਂ ਸੂਰਜ ਦੂਜੀ ਸਾਈਡ ਤੇ ਹੋ ਗਿਆ। ਤਾਂ ਕੱਲ੍ਹ ਵਾਲੀ ਜਿਹੜੀ ਪੱਕੀ ਚਵਾਈ ਹੋਊਗੀ ਉਹਦਾ ਕੋਈ ਨਾ ਕੋਈ ਸਿਸਟਮ ਬਣਾਵਾਂਗੇ, ਉਦੋਂ ਮੱਝ ਨੂੰ ਇੱਧਰ ਕੱਟੀ ਵਾਲੇ ਪਾਸੇ ਕਰ ਦਾਂਗੇ, ਤੇ ਇੱਧਰ ਨੂੰ ਇਹਦੇ ਚਾਨਣ ਬਣ ਜਾਂਦਾ ਨਾ, ਚੰਗੀ ਵੀਡੀਓ ਦਿੰਦੀ ਹੈ। ਕੱਲ੍ਹ ਨੂੰ ਮੱਝ ਨੂੰ ਆਪਾਂ ਤੜਕੇ ਤੋਂ ਇੱਧਰਲੀ ਸਾਈਡ ਤੇ ਬਣਾ ਲਾਂਗੇ। ਤਾਂ ਇੱਕ ਵਾਰੀ ਬਾਲਟੀ ਮੁੱਧੀ ਮਾਰ ਦਿਓ ਜੀ ਬਸ ਇੱਧਰ ਨੂੰ ਕਰਕੇ ਨਾ, ਧੋ ਕੇ ਨਾ ਥਣ ਤੇ ਇੱਧਰਲੇ ਪਾਸੇ ਨੂੰ ਬਾਲਟੀ ਇੱਕ ਵਾਰੀ ਪਾਣੀ ਡੋਲ ਦੇ ਮੁੱਧੀ ਮਾਰ ਦਿਓ ਜੀ। ਤਾਂ ਬਾਕੀ ਦੇਖੋ ਤੁਹਾਡੇ ਹੱਥ 'ਚ ਹੁੰਦਾ ਨਵੇਂ ਭਰਾਵਾਂ ਨੂੰ ਹੱਲਾਸ਼ੇਰੀ ਦੇਣੀ। ਤਾਂ ਜੇ ਅੱਜ ਆਪਾਂ ਹਜ਼ਾਰਾਂ ਮੁੰਡਿਆਂ ਨੂੰ, ਹਜ਼ਾਰਾਂ ਤਾਂ ਆਪਣੇ ਭਰਾਵਾਂ ਨੂੰ, ਹਜ਼ਾਰਾਂ ਅੰਕਲਾਂ ਨੂੰ, ਠੀਕ ਹੈ, ਹਜ਼ਾਰਾਂ ਭੈਣਾਂ ਨੂੰ ਇਸ ਕੰਮ ਦੇ ਵਿੱਚ ਪਾਇਆ, ਤਾਂ ਇਹੀ ਪਾਇਆ ਵੀ ਆਪਾਂ ਇਮਾਨਦਾਰੀ ਦੇ ਨਾਲ ਸਾਰੀਆਂ ਜਿਹੜੀਆਂ ਚੀਜ਼ਾਂ ਦਿਖਾਉਣੀਆਂ, ਤੇ ਤੁਸੀਂ ਵੀ ਇਹਨਾਂ ਦੀ ਜਿਹੜੀ ਇਮਾਨਦਾਰੀ ਦਾ ਜਿਹੜਾ ਫਲ ਹੈ ਤੁਸੀਂ ਦੇਣਾ। ਲਓ ਵੀ ਧਾਰ ਦੇਤੀ ਮੱਝ ਨੂੰ, ਤੇ ਤੁਸੀਂ ਵੀ ਇਮਾਨਦਾਰੀ ਦੇ ਨਾਲ ਉਹਦੇ ਵਾਂਗੂ ਸ਼ੇਅਰ ਵੱਧ ਤੋਂ ਵੱਧ ਕਰੋ, ਕਿਉਂਕਿ ਇੱਕ ਹੌਸਲਾ ਹੁੰਦਾ। ਤਾਂ ਜਦੋਂ ਹੌਸਲਾ ਮਿਲਦਾ ਬੰਦੇ ਨੂੰ ਤਾਂ ਉਹਦੇ ਤਾਕਤ ਉਹਦੇ ਜਿੰਨੀ ਕਿਸੇ ਚੀਜ਼ 'ਚ ਨਹੀਂ ਹੁੰਦੀ, ਠੀਕ ਆ। ਐਨਰਜੀ ਇੰਨੀ ਕੁ ਮਿਲਦੀ ਆ ਤੇ ਬੰਦੇ ਦਾ ਇੱਕ ਹੋਰ ਸ਼ੌਂਕ ਵੱਧਦਾ ਵੀ ਯਾਰ ਗਾਹਾਂ ਨੂੰ ਇਹਨੂੰ ਇੱਦੋਂ ਵੀ ਵੱਧ ਸਾਂਭਾਂਗੇ, ਠੀਕ ਹੈ, ਇੱਦੋਂ ਵੀ ਵੱਧ ਉਹ ਕਰੀਏ, ਹੈ ਨਾ, ਇਹ ਚੱਕਰ ਹੁੰਦਾ।
ਤੁਸੀਂ ਭਾਵੇਂ ਕੋਲੇ ਹੀ ਖੜ੍ਹ ਜਾਓ, ਸਾਡੇ ਕਨੀ ਝਾਕਦੇ ਸੌਂਕਾ ਦੇ, ਤੁਸੀਂ ਕੁਰਸੀ ਭਾਵੇਂ ਹਾਂ ਇੱਧਰਲੇ ਪਾਸੇ ਨਾ, ਕਿਉਂਕਿ ਫਿਰ ਪਸ਼ੂ ਦੀ ਨਿਗਾਹ ਤੁਹਾਡੇ 'ਚ ਰਹੂ, ਐਂ ਹੋਊਗਾ ਵੀ ਸਾਡੇ ਬੰਦੇ ਤਾਂ ਇੱਧਰ ਫਿਰਦੇ ਆ। ਭਾਵੇਂ ਇੱਥੇ ਵਿਚਾਲੇ ਜੇ ਬਹਿ ਜਾਓ ਖੋਲਣੀ ਤੇ। ਲਓ ਜੀ, ਧਾਰ ਸਟਾਰਟ ਹੋ ਗਈ।
ਉੱਚੀ ਬੋਲ ਮਾੜਾ ਜਿਹਾ, ਇੱਧਰ ਵੀ ਆਈ ਉੱਚੀ।
ਹਾਂਜੀ, ਤਾਂ ਧਾਰ ਹੋ ਗਈ ਸਟਾਰਟ। ਤਾਂ ਤੁਸੀਂ ਗੌਰ ਕਰਿਓ, ਜੇ ਕੋਈ ਨੈਟਵਰਕ 'ਚ ਪ੍ਰੋਬਲਮ ਲੱਗੀ, ਕ੍ਰਾਂਤੀ ਡੇਅਰੀ ਫਾਰਮ ਵੀ ਖੋਲ ਸਕਦੇ ਹੋ ਤੁਸੀਂ। ਤਾਂ YouTube ਮੇਰੇ ਵਾਲਾ Pindi Sidhu farm, Facebook Pindi Sidhu farm 88 ਦੇ ਨਾਮ ਤੇ ਤੁਸੀਂ ਖੋਲ ਸਕਦੇ ਹੋ। ਤਾਂ ਇੱਥੋਂ ਥੋੜ੍ਹੀ ਜ਼ੂਮ ਜ਼ਿਆਦਾ ਕੀਤੀ ਵੀ ਹੈ, ਕਿਉਂਕਿ ਬਾਹਰ ਬੈਠੇ ਨਾ ਸੂਰਜ ਵੀ ਉੱਧਰਲੀ ਸਾਈਡ ਨੂੰ ਛੁਪਿਆ, ਤਾਂ ਥੋੜ੍ਹਾ ਜਿਹਾ ਇੱਕ ਫੋਨ ਜਿਹੜਾ ਫੇਸਬੁੱਕ ਹੈ ਉਹ ਬਹੁਤ ਕਲੀਅਰ ਦਿਸੀ ਜਾਂਦੀ ਹੈ, ਜਿਹੜਾ YouTube ਵਾਲਾ ਫੋਨ ਆ ਉਹ ਥੋੜ੍ਹੀ ਅਲਮ ਪੈ ਜਾ ਇੱਧਰ ਪੁੱਤ, ਡਰ ਨਾ ਜਾਵੇ। ਬਿਲਕੁਲ ਜੀ ਬਿਲਕੁਲ ਬਾਈ ਲੱਕੀ, ਬਿਲਕੁਲ ਇਹ ਮੰਨਣਯੋਗ ਗੱਲ ਆ ਵੀ ਝੋਟੀ ਇਕੱਲਾ ਦੁੱਧ ਨਹੀਂ, ਝੋਟੀ ਚਾਰੇ ਪਾਸਿਓਂ ਚੰਗੀ, ਪਿੱਠ ਪੁੜੇ ਤੋਂ ਲਾ ਕੇ ਹਰ ਚੀਜ਼, ਹਰ ਇੱਕ ਕਰੈਕਟਰ ਝੋਟੀ ਦਾ ਪੂਰਾ, ਥਣ ਬਹੁਤ ਸੋਹਣਾ, ਬਿਊਟੀ ਕੰਪੀਟੀਸ਼ਨ ਵਾਲੀ ਵੀ ਹੈਗੀ ਹੈ, ਦੁੱਧ ਚਵਾਈ ਵਾਲੀ ਵੀ ਨਾਲ ਹੈਗੀ ਹੈ। ਇਹ ਜਿਹੜੀਆਂ ਦੋ ਦੋ ਚੀਜ਼ਾਂ ਬਹੁਤ ਘੱਟ ਮਿਲਦੀਆਂ ਹੁੰਦੀਆਂ ਪਸ਼ੂਆਂ ਦੇ ਵਿੱਚ, ਤਾਂ ਇਹ ਦੋ ਦੋ ਚੀਜ਼ਾਂ ਜਿਹੜੀਆਂ ਮਿਲਦੀਆਂ।
ਲੇਵਾ ਬਹੁਤ ਸੋਹਣਾ।
ਹਾਂਜੀ, ਸਣੀ ਬਾਈ ਆ ਗਿਆ, ਉਸ ਤੋਂ ਬਾਅਦ ਹਰਜਿੰਦਰ ਆ ਗਿਆ ਜੀ, ਕਹਿੰਦਾ ਪ੍ਰਧਾਨ ਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਤੇਜਿੰਦਰ ਆ ਗਿਆ, ਕਹਿੰਦਾ ਨਾਈਸ। ਤੇ ਦਵਿੰਦਰ ਵਾਲੇ ਦੇ ਬੋਲਾਂਗੇ ਬਾਅਦ ਚ ਆਪਾਂ ਕਮੈਂਟ, ਤੇ YouTube ਵਾਲੇ ਵੀ ਆਪਾਂ ਬੋਲਾਂਗੇ। ਤਾਂ ਉਸ ਤੋਂ ਬਾਅਦ ਜੀ ਤੇਜਿੰਦਰ ਤੋਂ ਬਾਅਦ ਨਿਸ਼ਾਨ ਸਿੰਘ ਆ ਗਿਆ ਜੀ, ਨਾਇਬ ਆ ਗਿਆ ਜੀ, ਲੱਕੀ ਆ ਗਿਆ, ਲੱਕੀ ਤੋਂ ਬਾਅਦ ਗੁਲਸ਼ਨ ਆ ਗਿਆ ਜੀ, ਕੁਲਜੀਤ ਆ ਗਿਆ ਜੀ, ਹਰਵਿੰਦਰ ਆ ਗਿਆ, ਹਰਵਿੰਦਰ ਆ ਗਿਆ ਤੇ ਆਲਮਦੀਪ ਆ ਗਿਆ। ਮਤਲਬ ਆਲਮ ਤੇਰੇ ਵਾਲੀ ਆਈਡੀ ਤੋਂ ਮਾਤਾ ਦੇਖੀ ਜਾਂਦੀ ਚਵਾਈ ਆਪਣੀ, ਹੈ ਨਾ, ਕਿਉਂਕਿ ਆਲਮ ਦੀ ਆਪਦੀ ਆਈਡੀ ਭਾਈ ਆਪਦੀ ਦਾਦੀ ਨੂੰ ਦੇ ਕੇ ਰੱਖਦਾ ਇਹ ਫੋਨ ਆਉਂਦੇ, ਤਾਂ ਜਦੋਂ ਲੋੜ ਹੁੰਦੀ ਹੈ ਵੀ ਫੇਸਬੁੱਕ ਦੇਖ ਲਿਆ ਕਰ, ਕਿਉਂਕਿ ਮਾਤਾ ਨੂੰ ਵੀ ਪਤਾ ਸੀ ਵੀ ਮੱਝ ਚੋਣ ਜਾਂਦੇ ਆ। ਤਾਂ ਇਹ ਹੁੰਦਾ ਦੇਖੋ ਸ਼ੌਂਕ। ਤਾਂ ਮਾਤਾ ਬੈਠੀ ਆ ਖੋਲ ਕੇ ਆਲਮ ਵਾਲਾ ਫੋਨ, ਤਾਂ ਉਹਦੇ ਉੱਤੇ ਚਵਾਈ ਹੈ ਜਿਹੜੀ ਦੇਖ ਰਹੀ ਹੈ। ਲਾਭ ਆ ਗਿਆ ਜੀ, ਰਸਪਾਲ ਆ ਗਿਆ, ਗਗਨ ਆ ਗਿਆ, ਸੁਖਰਾਜ ਆ ਗਿਆ ਜੀ, ਸੁਖਪਾਲ ਆ ਗਿਆ। ਧੰਨਵਾਦ ਸੁਖਪਾਲ ਵੀਰੇ, ਲਵ you ਤੁਹਾਡੇ ਸਾਰੇ ਭਰਾਵਾਂ ਦੇ ਨਾਲ ਤੁਹਾਡੇ ਇੰਨੀ ਮੁਹੱਬਤ ਵਾਸਤੇ। ਹਰਜਿੰਦਰ ਆ ਗਿਆ ਜੀ।
ਹਰਜਿੰਦਰ ਮਾਰਾਂਗੇ ਗੇੜਾ ਵੀਰੇ, ਪੱਕਾ ਮਾਰਾਂਗੇ ਤੁਹਾਡੇ ਕੰਨੀ। ਬਸ ਆਹ ਕੰਮ ਜਿਹਾ ਹਜੇ ਨਾ ਨੇੜੇ ਨੇੜੇ ਵਾਲੀਆਂ ਜਿਹੜੀਆਂ ਵੀਡੀਓ ਸ਼ੂਟ ਕਰੀ ਜਾਂਦੇ ਆ। ਬਾਕੀ ਤੁਹਾਡਾ ਇਹ ਵੀ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ ਜਿਹੜੇ ਤੁਸੀਂ ਜਿਹੜਾ ਵੀਡੀਓ ਬਾਰੇ ਗਾਹਾਂ ਇੱਕ ਦੂਜੇ ਨੂੰ ਦੱਸਦੇ ਰਹਿੰਦੇ ਆ ਹਨਾ, ਤੁਸੀਂ ਕੰਮ ਦਬਾਉਂਦੇ ਰਹਿੰਦੇ ਆ ਵੀ ਬਾਈ ਪਿੰਦੀ ਸਿੱਧੂ ਤੋਂ ਪਵਾ ਲਓ ਵੀਡੀਓ ਆਏ ਆ ਹਨਾ ਸਾਰੇ ਭਰਾ, ਤਾਂ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਕੋਸ਼ਿਸ਼ ਇਹੀ ਰਹੂਗੀ ਵੀ ਵਧੀਆ ਚੀਜ਼ ਆਮ ਦਿਖਾਈਏ ਵੀ, ਕਿਉਂਕਿ ਚਰਨੀ ਨਾਲ ਪਹਿਲਾਂ ਤੋਂ ਮੁਹੱਬਤ ਆ। ਦੇਖੋ ਜਦੋਂ ਦਾ ਚੈਨਲ ਆ, ਸਭ ਤੋਂ ਪਹਿਲਾਂ ਜਿਹੜੀਆਂ ਪੇਡ ਵਾਲੀ ਵੀਡੀਓ ਸੀ ਚਰਨੀ ਦੀ ਪਾਉਂਦੇ ਸੀ। ਤਾਂ ਬਾਕੀ ਆਮ ਵਪਾਰੀ ਦੀ ਵੀਡੀਓ ਆ, ਉਹ ਵੀ ਮੈਂ ਸ਼ੇਅਰ ਇਸੇ ਕਰਕੇ ਨਹੀਂ ਕਰਦਾ ਵੀ ਚੱਲ ਲੋਕ ਕਹਿੰਦੇ ਵੀ ਘਰ ਵਾਲੀ ਮੱਝ ਚਾਹੀਦੀ ਹੈ, ਤੇ ਆਪਾਂ ਘਰ ਵਾਲੀਆਂ ਮੱਝਾਂ ਜ਼ਿਆਦਾ ਸ਼ੇਅਰ ਕਰਦੇ ਹਾਂ। ਤਾਂ ਦਵਿੰਦਰ ਵਾਲੇ ਦੇ ਥੱਲੇ ਨੂੰ ਖਿੱਚੀ ਕਮੈਂਟ ਮਾੜੇ ਜਿਹੇ ਹੋਏ।
ਅੰਮ੍ਰਿਤ, ਮਨਦੀਪ ਸਿੰਘ,
ਹਾਂ, ਅੰਬਰ ਤੇਰਾ ਫੋਨ ਤਾਂ ਹੀ ਕੱਟਿਆ ਸੀਗਾ, ਇੱਧਰੋਂ ਲੈਬ ਹੋ ਗਏ ਸੀ ਬਾਈ। ਤਾਂ ਅੰਬਰ ਤੋਂ ਬਾਅਦ ਮਨਦੀਪ ਆ ਗਿਆ ਜੀ, ਮਨਦੀਪ ਆ ਗਿਆ, ਉਦੋਂ ਬਾਅਦ ਅਰਜਨ ਆ ਗਿਆ ਜੀ, ਸਣੀ ਆ ਗਿਆ ਜੀ, ਸਣੀ ਤੋਂ ਬਾਅਦ ਹੰਸਰਾਜ ਆ ਗਿਆ ਜੀ।
ਅਰਜਨ ਗੁੱਜਰ, ਹੰਸਰਾਜ।
ਤਾਂ ਜੇ ਗੱਲ ਕਰੀਏ ਆਪਾਂ YouTube ਦੀ, YouTube ਤੇ ਮਲਕੀਤ ਆ ਗਿਆ ਜੀ, ਅਜੇ ਆ ਗਿਆ, ਅਜੇ, ਮਲਕੀਤ, ਮੇਜਰ ਆ ਗਿਆ ਜੀ। ਤਾਂ ਕਾਲਾ ਆ ਗਿਆ ਜੀ, ਕੁਲਜੀਤ ਆ ਗਿਆ, ਹਰਵਿੰਦਰ ਆ ਗਿਆ, ਗੁਰਪ੍ਰੀਤ ਆ ਗਿਆ, ਮਨਜੀਤ ਕੌਰ, ਜਗਤਾਰ, ਬਲਜਿੰਦਰ, ਜਸਕਰਨ, ਅਮਨਦੀਪ ਸਿੰਘ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ ਕਿਵੇਂ ਲੱਗੀ ਚਵਾਈ? ਵਧੀਆ, ਕਲੀਅਰਟੀ ਵਧੀਆ ਆਈ ਜਾਂਦੀ ਹੈ। ਅਵਤਾਰ ਆ ਗਿਆ ਜੀ, ਜਗਤਾਰ ਆ ਗਿਆ, ਇੱਧਰ ਵੀ ਸਣੀ ਦਾ ਆ ਗਿਆ ਜੀ। ਉਦੋਂ ਬਾਅਦ YouTube ਤੇ ਸਣੀ ਵੀ ਬਹੁਤ ਪੁਰਾਣੇ ਸਮੇਂ ਤੋਂ ਆਪਣੇ ਚੈਨਲਾਂ ਦੇ ਨਾਲ ਜੁੜੇ ਹੋਏ ਕਾਫੀ ਭਰਾ। ਤਾਂ ਕਿਉਂਕਿ ਸਣੀ ਦਾ ਕਮੈਂਟ ਜ਼ਿਆਦਾ ਆਉਣ ਕਰਕੇ ਆਪਾਂ ਨੂੰ ਪਤਾ ਹੁੰਦਾ ਵੀ ਉਹ ਵਾਰੀ-ਵਾਰੀ ਨਿਗਾਹ ਦੇ ਵਿੱਚ ਆਉਂਦੇ ਆ। ਸਣੀ ਵੀਰ ਵੀ ਬਹੁਤ ਟਾਈਮ ਸਮੇਂ ਦਾ ਜੁੜਿਆ ਹੋਇਆ YouTube ਤੇ ਆਪਣੇ ਨਾਲ। ਜਗਤਾਰ ਤੋਂ ਬਾਅਦ ਅਮਨਦੀਪ ਆ ਗਿਆ ਜੀ। ਤਾਂ ਕੋਸ਼ਿਸ਼ ਕਰਾਂਗੇ ਵੀ ਸਾਰੇ ਭਰਾਵਾਂ ਦੇ ਆਪਾਂ ਜਿਹੜੇ ਕਮੈਂਟ ਦੇਖੀਏ। ਉਹ ਗਾਲਾਂ ਨਹੀਂ ਪੱਟਿਆ, ਮੱਝ ਦੇਖ ਲਓ ਝਾਕਦੀ ਆਪਣੇ 'ਚ ਹੀ ਹਜੇ ਵੀ।
ਹੂੰ। ਸਵੇਰ ਨੂੰ ਫਰਕ ਪੈ ਜੂਗਾ।
ਹੂੰ
ਸਵੇਰ ਨੂੰ ਫਰਕ ਪੈ ਜੂਗਾ।
ਫਿਰ ਪਸ਼ੂ ਨੂੰ ਪਤਾ ਲੱਗ ਜਾਂਦਾ ਵੀ ਇਹ ਕੱਲ੍ਹ ਵੀ ਬੈਠੇ ਸੀ, ਅੱਜ ਵੀ ਬੈਠੇ ਆ ਯਾਰ ਹਨਾ। ਬਾਕੀ ਅੱਜ ਆਏ ਆ ਜੀ ਤੁਹਾਨੂੰ ਕਲੀਅਰ ਜਮਾਂ ਖਾਲੀ ਕਰਕੇ ਪੂਰੀ ਇਮਾਨਦਾਰੀ ਦੇ ਨਾਲ ਦਿਖਾਉਣੀ ਹੈ। ਨਾਲੇ ਇੱਕ ਥਣ ਜਿਹੜਾ ਕੱਟੇ ਨੂੰ ਪਿਆਤਾ, ਤਾਂ ਬਾਈ ਦਾ ਕਹਿੰਦੇ, ਬਾਈ ਨੂੰ ਮੈਂ ਕਿਹਾ ਨਹੀਂ ਪਿਆ ਦੇ ਅੱਜ ਤਾਂ ਯਾਰ ਖਾਲੀ ਕਰਨੀ ਹੈ। ਇੱਕ ਮਿੰਟ ਜੀ, ਧਾਰ ਚੋਈ ਜਾਂਦੇ ਆ ਜੀ, 2 ਮਿੰਟ ਹੀ ਰੁਕ ਜਾਓ, ਡਰ ਨਾ ਜਾਵੇ ਮੱਝ, ਬਸ 2 ਮਿੰਟਾਂ ਦਾ ਕੰਮ ਹੀ ਰਹਿ ਗਿਆ ਜੀ। ਤੇ ਇੱਧਰ ਬਾਈ ਮਾਰਦਾ ਸੀ ਬਾਈ ਨੂੰ ਆਵਾਜ਼, ਮੈਂ ਕਿਹਾ ਕਈ ਵਾਰੀ ਹੁਣ ਆਪਾਂ ਬਾਰੀ ਖੋਲ੍ਹ ਦਈਏ ਤੇ ਮੱਝ ਡਰ ਨਾ ਜਾਵੇ।
ਹਰਿੰਦਰ ਆ ਗਿਆ ਜੀ, ਕਹਿੰਦਾ ਬਹੁਤ ਵਧੀਆ ਜੀ। ਰਣਜੀਤ ਆ ਗਿਆ ਜੀ, ਅਵਤਾਰ ਆ ਗਿਆ, ਰਣਜੀਤ ਆ ਗਿਆ, ਸੁਖਪਾਲ ਆ ਗਿਆ ਜੀ। ਜ਼ਰੂਰ ਵੀਰੇ ਜ਼ਰੂਰ, ਕੱਟੀ ਵੀ ਤੁਹਾਨੂੰ ਦਿਖਾਵਾਂਗੇ ਨਾਲ। ਤਾਂ ਫਿਰ ਉਸ ਕਰਕੇ ਉਦੋਂ ਬਾਈ ਆ ਕੇ ਗੱਲ ਰੁਕ ਗਈ ਸੀ। ਫਿਰ ਮੈਂ ਬਾਈ ਨੂੰ ਆਖਿਆ, ਮੈਂ ਕਿਹਾ ਨਹੀਂ, ਇੱਕ ਥਾਂ ਤਾਂ ਸੰਘਾਈ ਦੇ, ਤਿੰਨ ਡੰਗ ਕੱਟੇ ਨੂੰ ਕੱਟਣਾ ਔਖਾ ਹੁੰਦਾ। ਇੱਕ ਡੰਗ ਜਿਹੜਾ ਪਸ਼ੂ ਆ ਕੋਈ ਵੀ ਆ ਭੁੱਖ ਜਰ ਲਾਂਦਾ ਹੁੰਦਾ ਵੀ ਜੇ ਕੱਲ੍ਹ ਨੂੰ ਮਾੜੀਆਂ ਮੋਟੀਆਂ ਧਾਰਾਂ ਪੀ ਲਈਆਂ ਨੇ, ਨਾਲ ਸਬਰ ਆ ਜਾਂਦਾ, ਹੱਥ ਨੇ ਫਿਰ ਧਾਰਾਂ ਪੀ ਲਈਆਂ, ਚੱਲ ਤੜਕੇ ਥੋੜ੍ਹਾ ਜਿਹਾ ਵੱਧ ਪੀ ਲੂ।
ਮੱਝ ਸੀਲ ਆ ਨਾ ਪੂਰੀ।
ਠੀਕ ਆ ਵੀਰੇ ਸੁਖਪਾਲ, ਦੇਖ ਲਾਂਗੇ, ਕੋਈ ਗੱਲ ਨਹੀਂ ਵੀਰੇ।
ਵਧੀਆ ਵਧੀਆ।
ਹਾਂ, ਮੱਝ ਸੀਲ ਆ ਜੀ, ਮੰਨਣ ਯੋਗ ਆ। ਕੁਲਜੀਤ ਆ ਗਿਆ ਜੀ। ਆਪਣਾ ਮੇਰਾ ਨੰਬਰ ਹੈਗਾ ਕੁਲਜੀਤ ਬਾਈ 9888834988, ਇਹ ਨੰਬਰ ਹੈ ਜੀ ਆਪਣਾ 9888834988।
ਜਿੰਨੇ ਭਰਾ ਜੁੜੇ ਆ ਸ਼ੇਅਰ ਕਰ ਦਿਓ ਜੀ। ਸੁਬਾਹ ਆਪਾਂ ਫਿਰ
ਹਾਂ, ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਦੇਖੋ ਆਮ ਵੀਰ ਦੇਖੋ ਹਨਾ, ਤਾਂ ਬਾਹਰੋਂ ਆ ਕੇ ਭਰਾ ਨੇ ਇੱਥੋਂ ਹੁਣ ਬਣਾਇਆ ਜੁਗਾੜ ਵੀ ਆਪਾਂ ਪਸ਼ੂਆਂ ਦੇ ਕਰਦੇ ਹਾਂ, ਇੱਕ ਮੱਝ ਲੈ ਕੇ ਆਏ ਆ ਆਮ ਦੇਸੀ ਮੱਝ ਤੇ ਉਹਦੇ ਤਨੋਂ ਮਨੋਂ ਨੇ ਮਿਹਨਤ ਕੀਤੀ। ਮਗਰਲੇ ਸਾਲ ਤੇ ਇਸ ਵਾਰ ਆਪਾਂ ਦੇਖੋ ਸਾਹਮਣੇ ਚਵਾਈ ਕਰਨ ਲੱਗ ਗਈ। ਇਹ ਵੀ ਬਹੁਤ ਵੱਡੀ ਇੱਕ ਹਿੰਮਤ ਵਾਲੀ ਗੱਲ ਹੁੰਦੀ ਹੈ, ਚਵਾਈ ਕਰਕੇ ਆਪਾਂ ਦਿਖਾਉਣਾ, ਤੇ ਨਹੀਂ ਤਾਂ ਆਈਂ ਲੰਘ ਜਾਂਦਾ ਟਾਈਮ, ਉਹਦਾ ਫਿਰ ਨਹੀਂ ਨਜ਼ਾਰਾ ਆਉਂਦਾ।
ਬਾਈ ਨੇ ਲੈ ਕੇ ਆਈ ਸੀ ਝੋਟੀ ਇਹ, ਉਹਨਾਂ ਨੂੰ ਇਹ ਬਾਰੇ ਪਤਾ ਨਹੀਂ ਹੈਗਾ ਵੀ ਕਿਹੜੇ ਬੁੱਲ ਦੀ ਹੈ।
ਹਾਂ, ਬਾਈ ਨੂੰ ਕੁਛ ਨਹੀਂ ਪਤਾ।
ਹਾਂ, ਉਹਨਾਂ ਨੇ ਖਰੀਦ ਕੇ ਲੈ ਕੇ ਆਂਦੀ ਸੀਗੀ।
ਬਾਈ ਨੇ ਮੈਨੂੰ ਵੀਡੀਓ ਤੋਂ ਬਹੁਤ ਕਮਜ਼ੋਰ ਜੀ, ਛਿਲੜਾਂ ਚੁਚੜਾਂ ਜਿਹੀਆਂ ਪਈਆਂ ਹੋਈਆਂ ਸੀ।
ਹਾਂ ਹਾਂ, ਜਦੋਂ ਕੱਟੀ ਮਗਰ ਸੀਗੀ, ਬਾਈ ਜੀ ਕਹਿੰਦੇ ਸੀ ਉਦੋਂ ਵੀ ਕੱਟੀ ਵੀ ਚਿਚੜੀਆਂ ਲੱਗੀਆਂ ਸੀ ਤੇ ਮੱਝ ਦੇ ਚਿਚੜੀਆਂ ਲੱਗੀਆਂ ਸੀ। ਅਸੀਂ ਆਪ ਆ ਕੇ ਘਰੇ ਸਾਂਭੀ ਹੈ। ਪਿਛਲੇ ਵਾਰ ਤਾਂ ਸੰਭਾਲ ਹੀ ਕਰੀ ਹੈ, ਐਤਕੀ ਵਾਰ ਫਿਰ ਇਹਨਾਂ ਨੂੰ ਪਤਾ ਸੀ ਚੰਗੇ ਦੁੱਧ ਵਾਲੀ ਹੈ, ਫਿਰ ਇਹਨਾਂ ਨੇ ਸਾਂਭ ਕੇ। ਸਰਬਜੀਤ ਧੰਨਵਾਦ ਬਾਈ, ਸ਼ੇਅਰ ਕਰ ਦਿਓ ਵੀਰੇ ਚੱਲਦੀ ਵੀਡੀਓ ਨੂੰ।
ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ। ਅਵਤਾਰ ਬਾਈ ਇਹਦੇ ਨਹੀਂ, ਫਾਦਰ ਦਾ ਨਹੀਂ ਪਤਾ ਬਾਈ, ਕਿਉਂਕਿ ਬਾਈ ਜਿਵੇਂ ਦੱਸਿਆ ਦਵਿੰਦਰ ਨੇ ਵੀ ਲਿਆਇਆ ਸੀਗਾ। ਤੇ ਰਾਜੂ ਆ ਗਿਆ ਜੀ, ਕਹਿੰਦਾ ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ। ਰਾਣਾ ਰਾਣਾ YouTube ਤੇ ਰਾਣਾ ਰਾਣਾ ਆ ਗਿਆ, ਉਦੋਂ ਨੂੰ ਆਇਆ ਘੁੰਮ ਗਿਆ ਸੀ।
ਵੇਖ ਧਾਲੀਵਾਲ।
ਤੇ
ਰਾਮ ਰਾਮ ਜੀ ਸ਼ੇਖ ਧਾਲੀਵਾਲ ਸਾਹਿਬ, ਹਾਲ ਵਧੀਆ, ਤੁਸੀਂ ਸੁਣਾਓ ਕਿਵੇਂ ਆ?
ਵਾਹਿਗੁਰੂ।
ਹਾਂ, ਕੋਈ ਗੱਲ ਨਹੀਂ, ਦਿਖਾਉਣੇ ਆ।
ਹੁਣ ਨੇੜੇ ਹੋ ਕੇ ਮਾਰ ਦੋ।
ਲਓ ਜੀ, ਮੱਝ ਖਾਲੀ ਹੋ ਗਈ।
ਆਹ ਦੇਖ ਸਕਦੇ ਆ ਜੀ ਥਣ ਸਾਰੇ, ਆਦੇ ਡਰਨ ਦਾ ਕਰਕੇ ਅਸੀਂ ਕੋਲੇ ਨਹੀਂ ਹੋ ਰਹੇ ਸੀ। ਹੁਣ ਤੁਸੀਂ ਉਹ ਥਣ ਦੇਖ ਸਕਦੇ ਆ, ਸਾਰੇ ਜਮਾ ਨਿਚੋੜ ਤੇ ਬਾਈ। ਤਾਂ ਬਾਕੀ ਤੁਹਾਨੂੰ ਪਤਾ ਹੀ ਹੈ, ਹੁਣ ਤਿੰਨ ਟਾਈਮ ਹੀ ਹੋ ਜਾਂਦਾ, ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਤਾਂ ਤੜਕੇ ਦੁੱਧ ਹੁਣ ਕਟਰੂ ਨੂੰ ਚੰਗਾਤਾ ਸੀਗਾ ਥਣ ਪੂਰਾ।
ਕਰਦੀ ਹੈ
ਤਾਂ ਇਹ ਪਿਆ ਦੁੱਧ ਜੀ।
ਉਹਦੇ ਵੀ ਖਾਲੀ ਕਰਾਉਣੀ ਹੈ ਜੀ।
ਤਾਂ ਕੰਡਾ ਬਾਈ ਆਪਣਾ।
ਠੰਡਾ ਹੈਗਾ, ਮੈਂ ਇੱਥੇ ਲਿਆ।
ਹਾਂਜੀ ਹਾਂਜੀ, ਮੈਂ ਤਾਂ ਵਿਚਾਰੀ ਮੱਝ ਤੋਂ ਡਰਦੇ ਨੇ, ਮੈਂ ਸਿੱਕ ਵੀ ਹੌਲੀ ਮਾਰੀ, ਮੈਂ ਕਿਹਾ ਕਿਤੇ ਹੋਰ ਨਾ ਮੈਂ ਦੁੱਧ ਢਲਾ ਦੇ ਮੈਂ।
ਇਹ ਬਾਕੀ ਖਾਲੀ ਕਰੀਏ ਤਾਂ ਆਪਾਂ ਨੂੰ ਬਹੁਤ ਚੱਕਰ ਨਹੀਂ ਸੀਗਾ ਵੀ ਦੁੱਧ ਤੇ ਕੈਮਰਾ ਰੱਖਣ ਦਾ ਤਾਂ ਕੋਈ ਬਾਹਲੀ ਜ਼ਰੂਰਤ ਹੈ ਨਹੀਂ ਸੀਗੀ।
ਹਾਂ ਜੀ ਹਾਂ,
ਤੇ ਸੁਬਾਹ ਰੱਖਾਂਗੇ ਆਪਾਂ, ਹੁਣ ਫਿਰ ਐਂ ਸੀਗਾ ਵੀ ਖਾਲੀ ਦਿਖਾ ਦਈਏ ਥਣ ਸਵੇਰੇ।
ਹਾਂਜੀ ਆ ਵੀ ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ। ਅਵਤਾਰ ਸਿੰਘ ਭਾਂਦਰਾ ਜੀ ਆ ਗਿਆ, ਅਵਤਾਰ ਸਿੰਘ ਭਾਂਦਰਾ 76 ਪੇਜ ਵਾਲਾ।
ਕੁਛ ਨਹੀਂ ਹੁੰਦਾ ਸਵੇ ਆਪਣਾ ਦੂਜਾ ਸਰਬਜੀਤ ਕੋਈ ਚੱਕਰ ਨਹੀਂ, ਤੇ ਆਪਣੇ ਆਪ ਦੇ ਭਰਾ ਇਹ ਫਿਰ ਉਧਰ ਰਹਿੰਦਾ ਨਾ ਅੱਗੂ ਵਾਲਾ ਹੈ,
ਤਾਂ ਤੁਸੀਂ ਦੇਖ ਸਕਦੇ ਹੋ ਬਈ ਤੇ ਕੰਡਾ ਜਮਾ ਜ਼ੀਰੋ ਆ। ਹੋਰ ਬਾਲਟੀ ਹੈਗੀ ਆਪਣੇ ਕੋਲ?
ਹੈਗੀ ਹੈ ਜੀ।
ਲਿਆਇਓ ਜੀ ਬਾਲਟੀ ਖਾਲੀ, ਉਹਦੇ 'ਚ ਲੱਦ ਲਾਂਗੇ ਜੀ ਜ਼ੀਰੋ ਕਰਕੇ ਆਪਾਂ।
ਮਾੜਾ ਮੋਟਾ ਉਧਰ ਰਾਮ ਰਾਮ ਕਹਿੰਦਾ ਰਹਿੰਦਾ ਫਿਰ, ਤਾਂ ਕਰਕੇ ਚੱਲ ਜਾਂਦਾ ਕੰਮ।
ਰੱਖ ਜੀ।
ਮੈਂ ਇੱਕ ਮਿੰਟ ਖਾਲੀ ਬਾਲਟੀ ਦੇਖੀ, ਖਾਲੀ ਬਾਲਟੀ
ਹਾਂਜੀ, ਨਹੀਂ ਖਾਲੀ ਬਾਲਟੀ ਤੇ ਉਹ ਕਰ ਲਾਂਗੇ ਨਾ ਆਪਾਂ।
ਅੱਛਾ ਅੱਛਾ, ਹਾਂ
ਉਹਦੇ ਪਾਵਾਂਗੇ, ਲੱਦਾਂਗੇ ਉਹਦੇ ਵਿੱਚ ਆਪਾਂ ਨੂੰ ਕਿੰਨਾ ਦੁੱਧ ਹੈ, ਉਹ ਖਾਲੀ ਬਾਲਟੀ ਰੱਖ ਕੇ ਜ਼ੀਰੋ ਕਰਾਂਗੇ।
ਠੀਕ ਹੈ, ਠੀਕ ਹੈ।
ਬਾਕੀ ਤੁਹਾਨੂੰ ਪਤਾ ਹੀ ਆ, ਆਪਾਂ ਜਿਹੜੀ ਭਾਵੇਂ ਦੀ ਲੈਬ ਦਿਖਾਈਏ, ਭਾਵੇਂ ਦੀ ਘਰੇ ਆ ਤੇ ਭਾਵੇਂ ਦੀ ਬਾਹਰ ਮਿੱਤਰਾਂ ਦੇ, ਤੇ ਆਪਾਂ ਪੂਰੀ ਫੁੱਲ ਕੋਸ਼ਿਸ਼ ਕਰਦੇ ਹਾਂ ਜੀ। ਜ਼ੀਰੋ ਕਰ ਲਓ ਜੀ।
ਹੁਣ ਜ਼ੀਰੋ ਕਰ ਲਓ ਜੀ ਇਹਨੂੰ।
ਆਹ ਪਹਿਲਾ ਨੰਬਰ ਇਹਨਾਂ ਨਾ ਉੱਧਰਲਾ ਜੀ ਨੱਪੋ। ਹਾਂਜੀ, ਓਕੇ ਹੈ ਜੀ।
ਹਾਂ, ਹੁਣ ਜ਼ੀਰੋ।
ਹਾਂਜੀ, ਲਓ ਜੀ, ਬਾਲਟੀ ਰੱਖ ਕੇ ਜ਼ੀਰੋ ਕਰਤਾ।
ਲਓ ਜੀ, ਜ਼ੀਰੋ ਹੋ ਗਈ ਹੈ, ਦੇਖਦੇ ਹਾਂ ਕਿੰਨਾ ਦੁੱਧ ਆਉਂਦੀ ਹੈ।
ਤੇ
ਪਰ ਉਧਰ ਹੀ ਕੱਟੀਆਂ ਖੜ ਜਾ, ਖੜ ਜਾ, ਕੋਈ ਖੜ ਜਾ ਜੀ। 6 ਕਿਲੋ 794, 8 ਕਿਲੋ ਹੀ ਹੈ ਪੂਰਾ।
ਲਓ ਜੀ, ਹਾਂ 801 ਥਣ ਆਪਾਂ ਕੱਟੇ ਨੂੰ 2.5 ਕਿਲੋ ਕਹਿੰਦੇ ਸੀ ਬਾਈ ਹਨਾ, ਕੱਟੇ ਮੂਹਰਲੇ ਥਾਂ ਜਦੋਂ ਜੋਖਿਆ ਜੀ ਅੱਡ।
ਇੱਕ ਥਣ ਕੱਟੇ ਦੇ ਦਾ 2 2.25 ਕਿਲੋ ਬਸ,
ਅੱਛਾ,
ਆ ਤੇਰੇ ਵੀ ਆਏ ਆਉਂਦਾ
2.25 ਕਿਲੋ।
2.25 ਕਿਲੋ ਕਿਵੇਂ?
ਬਈ ਇੱਥੇ ਆ ਤਾਂ ਐਂ ਚੱਲੀ ਜਾਂਦੇ ਆ, ਫਿਰ ਉਹਦੇ ਕਰਨਾ ਪਊ ਦੁੱਧ।
ਹਾਂ ਹਾਂ, ਇਹ ਸਕਰੀਨ ਦੇ ਵਿੱਚ ਹੋ ਜਾਂਦਾ ਇਹ।
ਹਾਂ, 6 ਕਿਲੋ 796।
ਆਹ ਦੇਖ ਸਕਦੇ ਆ ਜੀ, 6 ਕਿਲੋ 796 ਤੇ 6 ਕਿਲੋ 800 ਗ੍ਰਾਮ ਜਿਹੜੇ ਕੱਲ੍ਹ ਵਾਲਾ ਦੁੱਧ ਹੈ ਵੀ ਚੱਲ ਤੜਕੇ ਇੱਕ ਥਣ ਆਪਾਂ ਪਿਆਵਾਂਗੇ ਤੇ ਇੱਕ ਥਣ ਕਰਾਂਗੇ, ਤੇ ਬਾਕੀ ਨਾਲੇ ਤੜਕੇ ਤੋਂ ਮੱਝ ਨੂੰ ਭੁੱਸ ਪੈ ਜੂ, ਇਹਨੂੰ ਪਤਾ ਲੱਗ ਜੂ। ਤੇ ਅੱਜ ਥੋੜਾ ਜਿਹਾ ਡਿਸਟਰਬ ਵੀ ਹੋ ਜਾਂਦਾ, ਕਿਉਂਕਿ ਹੁਣ ਤੁਸੀਂ ਦੇਖਿਆ ਹੀ ਹੈ, ਗਾਲਾਂ ਤਾਂ ਇਹਨੇ ਕੀਤੇ ਨਹੀਂ, ਸਾਡੇ ਕਨੀ ਝਾਕੀ ਗਈ ਹੈ।
ਗਾਲਾਂ ਗਾਲਾਂ ਕੱਢਿਆ ਹੀ ਨਹੀਂ ਅੱਗੇ ਵੀ, ਧਾਰ ਦੇ ਅਨੁਸਾਰ ਗਾਲਾਂ ਹੁੰਦੀ ਆ।
ਹਾਂ ਬਿਲਕੁਲ, ਉਹ ਮੈਂ ਪਹਿਲਾਂ ਹੀ ਬੋਲਦਾ ਸੀ ਵੀਡੀਓ ਨੂੰ ਅੰਦਰ ਸੁਣਾ ਨਹੀਂ ਹੁਣ।
ਹਾਂ ਹਾਂ ਹੂੰ
ਤਾਂ ਮੈਂ ਕਿਹਾ ਲੈ ਮੱਝ ਆਪਣੇ ਕੰਨੀ ਝਾਕੀ ਜਾਂਦਾ ਤੇ ਗਾਲਾ ਵੀ ਨਹੀਂ ਪੱਟਿਆ, ਇਸ ਕਰਕੇ ਗਾਲੇ ਦੇ ਕਰਕੇ ਤੇ ਉਹੀ ਲੀਟਰ 1.5 ਲੀਟਰ ਊਂ ਪਸ਼ੂ ਘੱਟ ਦਿੰਦਾ ਤੇ 2.25 ਲੀਟਰ ਬਾਈ ਦਾ ਊਂ ਮਿਣਿਆ ਵਾ ਦੁੱਧ ਮੂਹਰਲੇ ਥਾਂ 'ਚ, ਉਹ ਅੱਡ ਜੋਖਿਆ ਸੀਗਾ ਜਿਹੜਾ ਕੱਟਰੂ ਸਿੰਘ ਆ, ਉਹ ਵੀ ਐਂ ਜੋਖਿਆ ਜੀ ਵੀ ਚੱਲ ਖਾਲੀ ਵੇਲੇ ਤੱਕ ਜੀ ਪਤਾ ਲੱਗ ਜਾਂਦਾ ਵੀ ਆਪਾਂ ਇੱਕ ਦਿਨ ਪਹਿਲਾਂ ਜੋਖ ਕੇ ਦੇਖ ਲਓ ਵੀ ਮੂਹਰ ਥਾਂ ਦੇ ਵਿੱਚ
ਹੂੰ। ਉਹ ਅੱਡ ਜੋਖਿਆ ਸੀ ਆਪਾਂ ਇੱਕ ਥਾਂ ਤੋਂ।
ਜਦੋਂ ਮੈਨੂੰ
ਇੱਕ ਦੀ 4.5 ਕਿਲੋ ਦੀ ਗਾੜੀ ਆ ਬਾਈ ਇਹਦੀ। ਤੁਸੀਂ ਆਪ ਐਸਟੀਮੇਟ ਲਾ ਲਓ, ਜਿਹੜੇ ਪਸ਼ੂ ਦੀ ਗਾੜੀ ਵੱਡੀ ਹੋਵੇ ਨਾ ਤਾਂ ਉਹ ਪਸ਼ੂ ਕਿੰਨਾ ਦੁੱਧ ਦੇ ਸਕਦਾ। ਤੇ ਬਾਕੀ ਤੂੰ ਦੇਖ ਲਿਆ ਤਾਂ ਜਦੋਂ ਨੇੜੇ ਜਾਂਦੀ ਸੀ ਤਾਂ ਸੌਕਾ ਦੀ ਉਹਦੀ ਇਹ ਗੇੜਾ ਦੇਣ ਦੀ ਕੋਸ਼ਿਸ਼ ਕਰਦੀ ਹੈ ਭੱਜਣਾ ਹੈ।
ਖੁੱਲਾ ਇੱਧਰ ਨੂੰ ਨਹੀਂ, ਉਹਦੇ ਭਾਈ ਲੱਗਦਾ ਘਰੇ ਹੀ ਆ, ਬਾਹਰ ਤਾਂ ਲੱਗਿਆ ਵਾ।
ਆ ਇੱਧਰ ਹੀ ਆ ਜਾਓ ਪਹਿਲਾਂ, ਇੱਧਰ ਆ ਜਾਓ। ਹੁਣ ਤਾਂ ਫਿਲਹਾਲ ਕਿਰਾਂ ਖਾਲੀ ਕਰੀ ਹੋਈ ਹੈ।
ਬਿਲਕੁਲ ਜੀ।
ਬਾਕੀ ਮੱਝ ਬਹੁਤ ਵਧੀਆ, ਬਹੁਤ ਸੋਹਣੀ ਹੈ। ਇੱਥੇ ਬੋਲਾਂਗੇ।
ਆਪਾਂ ਕੁਰਸੀ ਤੇ ਇੱਥੇ ਬੈਠਾਂਗੇ, ਪਿੱਠ ਮੱਝ ਦੀ ਇੱਥੇ ਹੋ ਜੂ ਬਾਈ, ਮੂੰਹ ਇੱਧਰ ਹੋ ਜੂ।
ਇਹ ਖੜਦੀ ਉੱਥੇ ਆ।
ਅੱਛਾ ਖੜਦੀ ਉੱਥੇ, ਠੀਕ ਹੈ, ਓਕੇ। ਫਿਰ ਉਹ ਦੋ ਜਿੱਥੇ ਬੰਨਣ ਲੱਗ ਗਏ ਉੱਥੇ ਹੀ ਹੈ। ਆ ਦੇਖੋ ਜੀ ਬੇਲ ਵੀ ਦੇਖੋ ਮੱਝ ਦੀ ਬਾਈ, ਦੇਖ ਸਕਦੇ ਹੋ, ਦੇਖੋ ਨਾਲੇ ਕੱਟਰੂ ਰਹਿੰਦੇ ਨਾਲੇ ਝਾਕਦੀ ਇੱਧਰ ਨੂੰ ਵੀ, ਤਾਂ ਬਹੁਤ ਸੋਹਣੀ ਆ। ਹੁਣ ਬਾਹਰ ਹੀ ਬੰਨੋਗੇ ਬਸ, ਠੀਕ ਹੈ ਜੀ। ਤੇ ਉਹ ਲਓ ਜੀ, ਭਰਾ ਕਹਿੰਦੇ ਸੀ ਬਾਈ ਜੀ।
ਬਈ ਆਹ ਕੱਟਾ ਕਿਹੜੇ ਸੀਮਨ ਦਾ ਪਤਾ ਤੁਹਾਨੂੰ ਇਹਦਾ ਪਤਾ ਹੈ?
ਕਿਆ ਹੈ ਆਪਣੇ ਕਿਆ ਹੈ?
ਅੱਛਾ, ਸੀਮਨ ਪਿਆ, ਠੀਕ ਹੈ।
ਅੱਛਾ ਬਾਈ ਦਾ ਸੀਮਨ ਸਾਂਭ ਕੇ ਰੱਖਿਆ ਵਾ ਤੇ ਸੀਮਨ ਲਿਖਿਆ ਵਾ ਕੱਟਾ ਜਿਹੜਾ, ਤਾਂ ਇਹਦੀ ਵੀ ਬਹੁਤ ਬੇਲ ਬੂਲ ਆਪਦੀ ਮਾਂ ਵਾਂਗੂ ਬਾਈ, ਪਿੱਠ ਪੁੱਠ ਇਹਦੀ ਵੀ ਤਕੜੀ ਆ।
ਬੰਦੇ ਬਾਹਰ ਕੱਢ।
ਤੇ ਬਾਕੀ ਇਹ ਕੱਟੀ ਦੇਖ ਲਓ, ਤੇ ਕੱਟੀ ਦੇ ਵੀ ਤੁਸੀਂ ਅੱਖਾਂ ਦੇ ਵਿੱਚ ਡਰ ਦੇਖ ਸਕਦੇ ਹੋ। ਜਿਹੜਾ ਪਸ਼ੂ ਮੂਹਰ ਨੂੰ ਕੰਨ ਕਰਕੇ ਖੜੇ ਨਾ, ਉਹਦੇ ਮਨ 'ਚ ਡਰ ਹੀ ਹੁੰਦਾ। ਬਾਕੀ ਜਿਹੜੇ ਭਰਾ ਆਪਣੇ ਪਸ਼ੂ ਰੱਖਦੇ ਉਹਨਾਂ ਨੂੰ ਪਤਾ ਹੀ ਹੁੰਦਾ ਹਨਾ, ਤਾਂ ਵੀ ਕਿਹੜੇ ਲੋੜ ਤੇ ਪਸ਼ੂ ਡਰਦਾ।
ਕੱਟੀ ਬਹੁਤ ਸੋਹਣੀ ਹੈ, ਮੇਰੇ ਖਿਆਲ ਨਾਲ 14-15 ਮਹੀਨਿਆਂ ਦੀ ਹੈ, ਸੋਹਣੀ ਤਿਆਰ ਹੋਈ ਜਾਂਦੀ ਹੈ।
ਕਿੰਨੇ ਮਹੀਨੇ ਦੀ ਕੱਟੀ ਹੋ ਗਈ?
ਇਹ 15 ਦੀ ਹੋ ਗਈ
15 ਦੀ ਹੋ ਗਈ।
15 ਮਹੀਨਿਆਂ ਦੀ, 16ਵਾਂ ਲੱਗ ਗਿਆ ਨਾ, ਸੋਹਣੀ ਕੱਟੀ ਹੈ।
16ਵਾਂ ਲੱਗ ਗਿਆ।
ਤੇ ਦੂਜਾ ਆਪਾਂ ਕੱਟੇ ਦਾ ਜਿਹੜਾ ਹੈਗਾ ਦੇਖ ਲਾਂਗੇ ਪਿਓ ਕਿਹੜਾ ਹੈਗਾ, ਉਹ ਕੱਲ੍ਹ ਨੂੰ ਤੁਹਾਨੂੰ ਦਿਖਾ ਦਿਆਂਗੇ।
ਲਓ ਜੀ ਬਾਈ, ਕੱਲ ਨੂੰ ਕੱਲ ਵਾਲੀ ਤੁਹਾਨੂੰ ਚਵਾਈ ਤੋਂ ਬਾਅਦ ਨਾ ਤੁਹਾਨੂੰ ਕੱਲ ਹੱਥ ਵਾਲੀ ਦੇ ਵਿੱਚ ਤੜਕੇ ਆਪਾਂ ਨੂੰ ਕਹਿ ਕੇ ਰੱਖਾਂਗੇ ਵੀ ਬਾਈ ਉਹ ਟੀਕਾ ਗਾ ਜਿਹੜਾ ਪਾ ਕੇ ਰੱਖ ਲਈ, ਤਾਂ ਵੀ ਜਿਹੜੀ ਕਾਪੀ ਤੇ ਆਪਣਾ ਲਿਖਿਆ ਹੁੰਦਾ ਵੀ ਤੜਕੇ ਆਪਾਂ ਭਰਾਵਾਂ ਨੂੰ ਉਹ ਵੀ ਦੱਸ ਦਾਂਗੇ ਵੀ ਕਿਹੜਾ ਗਾ।
ਕੋਈ ਗੱਲ ਨਹੀਂ, ਕੱਲ੍ਹ ਨੂੰ ਦਿਖਾ ਦਿਆਂਗੇ, ਕੋਈ ਚੱਕਰ ਨਹੀਂ, ਕੱਲ੍ਹ ਨੂੰ ਦਿਖਾ ਦਾਂਗੇ।
ਨਾ ਕੋਈ ਨਾ ਕੱਲ ਨੂੰ ਦਿਖਾ ਦਾਂਗੇ ਜੀ, ਤੜਕੇ ਵਾਲੀ ਜੇ ਆਪਾਂ ਦੱਸ ਦਾਂਗੇ ਜੀ ਕੱਟੇ ਦਾ ਵੀ ਜਿਹੜਾ ਸੀਮਨ ਸੀਗਾ ਉਹਦੇ ਪਿਓ ਬਾਰੇ ਵੀ।
ਹਾਂ, ਤੜਕੇ ਦਿਖਾ ਦਾਂਗੇ ਆਪਾਂ, ਦੇਖ ਲਾਂਗੇ ਕਿਹੜੇ ਦਾ ਅਗਲਾ।
ਉਹ ਕੱਟੀ ਤਾਂ ਬਾਈ ਨੇ ਦੱਸਿਆ ਹੀ ਆ ਵੀ ਮਗਰੀ ਆਈ ਸੀਗੀ ਬਾਈ, ਤਾਂ ਬਹੁਤ ਚੰਗੀ ਬਾਈ।
ਹਾਂ ਹਾਂ, ਸਹੀ, ਸੋਹਣੀ ਕੱਟੀ ਹੈ, ਬਹੁਤ ਵਧੀਆ।
ਤੇ ਇਹ ਤੋਂ ਉਮੀਦ ਹੈ ਜੇ ਜ਼ਿਆਦਾ ਟਾਈਮ ਚ ਕਰਨੀ ਹੋਵੇ ਜਾਂ ਕੁਛ ਕਰਨਾ, 21-22 ਲੀਟਰ ਦੀ ਮਾਲਕ ਹੈ ਜਿਹੜੀ ਆਮ। ਤਾਂ ਬਾਈ ਦੀ ਜਿਵੇਂ ਹੁਣ ਤੂੰ ਸਮਾਈ, ਇੱਕ ਚੀਜ਼ ਮੈਂ ਹੋਰ ਵੀ ਦਿਖਾਉਣਾ, ਕੋਈ ਐ ਨਹੀਂ ਬਰੀਡਰਾਂ ਬਰੂਡਰਾਂ ਵਾਲਾ ਬਾਈ ਦਾ ਕੰਮ।
ਸ਼ੌਂਕ ਬਹੁਤ ਹੈ। ਧੰਨਵਾਦ ਕਰਿਆ ਜੀ, ਲੈ ਕੇ ਵਗੈਰਾ ਜੀ ਤੇ ਆ ਗਿਆ।
ਤੇ ਆਹ ਦੇਖ ਲਓ, ਤਾਂ ਖੋਲਣੀ ਜਿਹੜੀ ਹਜੇ ਖਰਾਕ ਖਰੂਕ ਆਹ ਰਲੀ ਪਈ ਆ ਮਜਕਰੀ, ਤੇ ਇੱਧਰ ਵੀ ਝੋਟੀ ਨੂੰ ਵੀ ਐ ਕੱਖ ਪਾਏ ਹੋਏ ਆ। ਤੁਹਾਨੂੰ ਪਤਾ ਜਦੋਂ ਬਰੀਡਰ ਆ, ਬਰੀਡਰ ਤਾਂ ਤੋਲ ਮਿਲ ਕੇ ਹੀ ਪਾਉਂਦੇ ਆ ਵੀ ਇੰਨਾ ਕੁ ਪਾ ਲਿਆ ਬਸ ਖਾ ਲਿਆ, ਵੀ ਫੀਡ ਵੀ ਟਾਈਮ ਤੋਂ ਟਾਈਮ ਦੇਣੀ ਆ, ਪਾਣੀ ਵੀ ਜ਼ਿਆਦਾ ਪਿਆਉਣਾ ਉਹ ਕਰਨਾ। ਇਹ ਚੀਜ਼ ਵੀ ਤਾਂ ਦਿਖਾਈ ਆ ਵੀ ਜਮਾਂ ਹੀ ਬਾਈ ਬਲਜਿੰਦਰ ਨੇ ਤਾਂ ਦੇਸੀ ਢੰਗ ਨਾਲ ਹੀ ਸਾਂਭੀ ਆ। ਤਾਂ ਹਜੇ ਬਲਜਿੰਦਰ ਬਾਈ ਹੁਣ ਦਾਣਾ ਕਿੰਨਾ ਖਾ ਲੈਂਦੀ ਹੈ?
ਦਾਣਾ ਹੁਣ 10 ਕਿਲੋ ਪੈਂਦਾ।
ਓਕੇ, 10 ਕਿਲੋ ਖਾ ਲੈਂਦੀ।
ਖਾਲ ਫੀਡ ਤੇ ਲੇਟੀ, ਹਾਂਜੀ, ਤਿੰਨੇ ਚੀਜ਼ਾਂ ਪਾਉਨੇ ਆ।
ਲੇਟੀ, ਇਹੀ ਚੀਜ਼ਾਂ ਪਾਉਣੀਆਂ ਜੀ। ਠੀਕ ਹੈ। ਤੇ ਅੱਜ ਸੂਈ ਨੂੰ ਕਿੰਨੇ ਦਿਨ ਹੋ ਗਏ ਸਹੀ?
ਤੇ ਸੂਈ ਨੂੰ ਅੱਜ 10 ਤਰੀਕ ਨੂੰ ਸੂਈ ਸੀ ਸਮਝ ਲਓ, ਤੇ ਅੱਜ 15 35 ਕੁ ਦਿਨ, 34 35 ਦਿਨ ਹੋ ਗਏ।
ਓਕੇ ਜੀ, 15 ਹੋ ਗਏ, 35 ਦਿਨ ਹੋ ਗਏ ਜੀ। ਠੀਕ ਹੈ, ਠੀਕ ਹੈ ਜੀ ਬਾਈ।
ਹਾਂਜੀ,
ਨਹੀਂ, ਬਹੁਤ ਅੱਗੇ ਭਰਾਵਾਂ ਦੇ ਵੀ ਕਮੈਂਟ ਆਏ, ਕਹਿੰਦੇ ਬਹੁਤ ਸੋਹਣੀ ਝੋਟੀ ਹੈ ਚਾਰੇ ਪਾਸਿਓਂ।
10 ਜੂਨ ਤੇ ਬਾਹਲੀ ਲੋ ਸੀ ਜਦੋਂ ਸੂਈ ਸੀ, ਬਾਹਲੀ ਗਰਮੀ।
ਗਰਮੀ ਸੀ। ਬਾਕੀ ਤੁਸੀਂ ਦੱਸਿਆ ਸੀਗਾ ਤੁਹਾਡੀ ਫਸਟ ਮੱਝ ਸੀ, ਕੋਈ ਉਹ ਸਾਂਭਣ ਦਾ ਵੀ ਨਹੀਂ ਪਤਾ ਸੀਗਾ ਇੱਥੇ।
ਹਾਂ, ਪਹਿਲੀ ਅਸੀਂ ਤਾਂ ਬਸ ਉਵੇਂ ਹੀ ਰੱਖੀ ਵੀ ਸੀਗੀ। ਇਹਦਾ ਜਦੋਂ ਚੋਈ ਸਾਂਭ ਕੇ ਜਦੋਂ ਬੋਲਾ ਕੱਢਿਆ, ਤੀਜੇ ਚੌਥੇ ਦਿਨ ਬੋਲਾ 5-6 ਲੀਟਰ ਕੱਢ ਗਈ ਜਦੋਂ, ਮੈਂ ਕਿਹਾ ਵੀ ਯਾਰ ਗੌਰ ਕਰਕੇ, ਮੈਂ ਗੌਰ ਕਰੀ।
ਹਾਂਜੀ।
ਫਿਰ ਜਦੋਂ ਗੌਰ ਕਰੀ ਇਹ ਆ ਵੀ 18 ਲੀਟਰ ਤੇ 10 12 ਦਿਨਾਂ ਚ, 12 ਦਿਨ ਜਦੋਂ 18 ਲੀਟਰ ਤੇ ਜਾ ਵੜੀ, ਫਿਰ ਮੈਂ ਬੰਦਾ ਭਾਲਿਆ।
ਅੱਛਾ। ਓਕੇ। ਅੱਛਾ ਜੀ।
ਮੈਂ ਕਿਹਾ ਯਾਰ ਮੇਲਾ ਬੰਦਾ ਭਾਲ ਕੇ ਮੇਲਾ ਦਿਖਾ ਕੇ ਕੁਛ ਕਰਕੇ, ਮੈਨੂੰ ਕੋਈ ਬੰਦਾ ਮਿਲਿਆ।
ਹਾਂਜੀ। ਅੱਛਾ ਜੀ।
ਬੜਾ ਦਿਲ ਜਾ ਟੁੱਟ ਗਿਆ, ਮੈਂ ਮਨ ਜ਼ਿਆਦਾ ਹੋ ਗਿਆ। ਮੈਂ ਕਿਹਾ ਯਾਰ ਮੌਕੇ ਤੇ ਮੈਂ ਆਈ ਸੀ ਤੇ ਹਫ਼ਤਾ ਕਨੇ ਉਹਦੇ ਦੀ ਫੇਰ ਦੁਬਾਰੇ ਆਪਾਂ ਸਾਂਭੀ ਆ ਇਹ।
ਓਕੇ ਜੀ, ਬਿਲਕੁਲ ਜੀ, ਬਿਲਕੁਲ। ਸਾਮੀ ਆ, ਹਾਂ, ਉਹ ਤੋਂ ਦੁਬਾਰਾ ਸਮਾਈ ਆ, ਤੁਹਾਨੂੰ ਦੱਸਿਆ ਜੀ।
ਹਾਂ, ਤੁਸੀਂ ਦੱਸਿਆ ਵੀ ਇਹਨੂੰ ਕੈਲਸ਼ੀਅਮ ਦਿਓ ਥੋੜਾ ਬਹੁਤਾ, ਤੇ ਬਸ ਉਹੀ ਦੇਣ ਲੱਗੇ ਆ ਆਪਾਂ।
ਹਾਂ, ਤੇ ਬਾਈ ਨੇ ਨਾ ਕੈਲਸ਼ੀਅਮ ਦਿੱਤਾ ਸੀ, ਨਾ ਬਾਈ ਨੇ ਲੀਵਰ ਟੌਨਿਕ ਦਿੱਤਾ ਸੀ।
ਹਾਂ
ਬਾਈ ਕਹਿੰਦਾ ਯਾਰ ਖੁਸ਼ ਹੋ ਕੇ ਦਾਣਾ ਨਹੀਂ ਖਾਂਦੀ, ਤੇ ਦਾਣਾ ਹਜੇ ਵੀ ਇਹਦੇ ਮੂਹਰੇ ਹੀ ਪਿਆ।
ਹਾਂ,
ਖਾਣ ਨੂੰ ਇੱਕ ਖਾ ਲੈਂਦਾ ਪਸ਼ੂ ਨੇ ਇੱਕ ਵਾਰੀ ਇੱਕ ਝੁੱਟੀ 'ਚ ਖਾਣਾ, ਉਹ ਗੱਲ ਵੱਖਰੀ ਹੈ, ਜਿਹੜਾ ਹੌਲੀ ਹੌਲੀ ਖਾਣਾ ਗੱਲ ਵੱਖਰੀ ਹੈ। ਫਿਰ ਬਾਈ ਨੂੰ ਦੱਸਿਆ ਵੀ ਬਾਈ ਲੀਵਰ ਟੌਨਿਕ ਸ਼ੁਰੂ ਕਰ, ਨਾਲ ਯਾਰ ਜ਼ਿਆਦਾ ਦੁੱਧ ਵਾਲੀ ਹੈ, ਇਹਨੂੰ ਓਸਟੋਵਾਈਟ ਚਲੇਟਡ ਕੈਲਸ਼ੀਅਮ ਵੀ ਸ਼ੁਰੂ ਕਰ, 100-150 ਗ੍ਰਾਮ, 100-150 ਗ੍ਰਾਮ ਹੋ ਗਏ ਤਾਂ ਹਫ਼ਤੇ ਹੀ ਹੋਇਆ।
ਜਦੋਂ ਹਫ਼ਤਾ ਹੀ ਹੋਇਆ ਹਲੇ ਸ਼ੁਰੂ ਕਰੇ ਨੂੰ,
ਤਾਂ ਬਾਕੀ ਕੱਲ੍ਹ ਨੂੰ ਸਾਨੂੰ ਉਸ ਹਿਸਾਬ ਨਾਲ ਹੁਣ ਆਪਣਾ ਇਹ ਬਣਦਾ 7 ਕਿਲੋ ਤੋਂ 200 ਗ੍ਰਾਮ ਘੱਟ, ਤੇ ਮੂਹਰਲੇ ਥਾਂ 'ਚ ਹੈਗਾ 225 ਜਿਹੜਾ ਕੱਟੇ ਨੂੰ ਪਿਆ, ਤਾਂ ਪੂਰਾ ਇਹ ਹੋ ਗਿਆ 7, 7 ਤੇ 2 9।
10 ਤਾਂ ਦਿਨ ਹੋਏ ਨਹੀਂ, 10-100 ਗ੍ਰਾਮ ਹੋ ਗਿਆ।
ਹੁਣ ਖਾਲੀ ਹੋਣ ਵੇਲੇ 9 ਕਿਲੋ ਤੋਂ ਖਾਲੀ ਹੋਈ ਹੈ।
ਨਹੀਂ ਨਹੀਂ, 8 ਕਿਲੋ ਤਾਂ ਹੋ ਹੀ ਗਿਆ ਬਾਈ, 5-7 ਗ੍ਰਾਮ ਹੀ ਘੱਟ ਸੀਗਾ ਨਾ।
7 ਨਹੀਂ, 9 ਨਹੀਂ, 7 ਤਾਂ ਉਹੀ ਹੋ ਗਿਆ।
ਨਹੀਂ, 6 ਕਿਲੋ ਉਹ ਸੀ, 6 ਕਿਲੋ 800 ਗ੍ਰਾਮ
6 ਕਿਲੋ 800 ਗ੍ਰਾਮ 7
ਹਾਂ, 7 ਹੋ ਗਿਆ ਉਹ।
ਹੈ,
ਹਾਂ, 6 7
ਹੋਇਆ।
ਤੇ 200 ਗ੍ਰਾਮ ਉਤਲਦਾ ਪਾਲਾ 7 ਹੋ ਗਿਆ, ਤੇ 2 ਲੀਟਰ ਆਪਾਂ
ਹਾਂ, 2
ਤੇ 2 ਕਿਲੋ 9 ਹੋ ਗਿਆ।
ਪਾਲਾ ਕੱਟੇ ਵਾਲਾ 9 ਕਿਲੋ
ਹਾਂ, 9 ਹੋ
ਲੀਟਰ, ਹਾਂ,
ਹੋ ਗਿਆ।
ਗਿਆ। ਹਾਂ,
9 ਕਿਲੋ ਤੋਂ ਖਾਲੀ ਹੋਈ।
ਹਾਂ, ਤੇ ਉਮੀਦ ਇਹਦਾ ਹੈਗਾ ਵੀ 1-1 ਕਿਲੋ ਇਹ ਚਵਾਈ ਕਰਾ ਦੂ, ਕਿਉਂਕਿ ਕੱਲ੍ਹ ਨੂੰ ਨਾ ਜਦੋਂ ਬੈਠਾਂਗੇ ਤੁਸੀਂ ਆਪਾਂ ਨੂੰ ਪਤਾ ਲੱਗ ਜੂਗਾ, ਡਿਸਟਰਬ ਕੱਲ੍ਹ ਨੂੰ ਘੱਟ ਹੋਊ, ਕਿਉਂਕਿ ਉਹਨੂੰ ਪਤਾ ਲੱਗਦਾ ਪਸ਼ੂ ਨੂੰ ਵੀ ਮਗਰ ਬੈਠੇ ਜੀ ਮੈਨੂੰ ਕੁਛ ਨਹੀਂ ਆਖਿਆ, ਤਾਂ ਡਰ ਵਾਲੀ ਗੱਲ ਨਹੀਂ। ਤਾਂ ਥੋੜ੍ਹਾ ਬਹੁਤਾ ਤੇ ਗਾਹਾਂ ਨੂੰ ਹੁਣ ਬਾਈ ਨੂੰ ਵੀ ਆਖਿਆ ਜਿਹੜਾ ਇਹਦਾ ਜਿਹੜਾ ਸਮਾਂ ਟੀਕੇ ਟੂਕੇ ਉਸ ਸਮੇਂ 'ਤੇ ਭਰਵਾਵਾਂਗੇ, ਦਸੰਬਰ ਦੇ ਲਗਭਗ ਇਹਨੂੰ ਗੱਭਣ ਕਰਵਾਈ ਜਿਹੜੀ 10ਵੇਂ ਕੁ ਮਹੀਨੇ ਤੱਕ। ਤੇ ਨਾਲੇ ਬਾਈ ਨੂੰ ਕਹਾਂਗੇ ਵੀ ਮਾੜਾ ਮੋਟਾ ਉਸ ਹਿਸਾਬ ਨਾਲ ਜਦੋਂ ਆ ਗਰਮੀ ਜੀ ਲੰਘਣ ਲੱਗ ਗਈ ਤਾਂ 10ਵੇਂ ਕੁ ਮਹੀਨੇ ਮਾੜਾ ਮੋਟਾ ਗੇੜਾ ਗੂੜਾ ਮਾੜਾ ਮੋਟਾ ਪਾਸੇ ਆਸੇ ਦਵਾਵੇ, ਤੇ ਇੱਕ ਦੋ ਯਾਰ ਦੋਸਤਾਂ ਨੂੰ ਲਿਆ ਕੇ ਕੋਲੇ ਖੜਾ ਲਏ, ਕਿਤੇ ਕੋਲੇ ਬਹਿ ਗਏ, ਹਾਂ ਕਿਤੇ ਜਵਾਕ ਕੋਲੇ
12 ਬੂਰ ਕੱਢਿਆ ਕਰਾਂਗੇ।
ਫਰਕ ਪੈ ਜਾਂਦਾ ਬਾਈ, ਜਦੋਂ ਕੋਈ ਆਉਂਦਾ ਆਉਂਦਾ ਰਹਿੰਦਾ ਤਾਂ ਫਰਕ ਬੜਾ।
ਬਹਿ ਗਏ, ਬਸ ਇੰਨੇ 'ਚ ਹੀ ਪਸ਼ੂ ਦਾ ਫਰਕ ਪੈਣ ਲੱਗ ਜਾਂਦਾ ਜੀ। ਤਾਂ ਉਹ ਤੋਂ ਬਾਅਦ ਜੀ ਧੰਨਵਾਦ ਆ ਗਿਆ, ਗੁਰਦਿੱਤ ਸਿੰਘ ਆਸਟ੍ਰੇਲੀਆ ਆ ਗਿਆ। ਹੋਰ ਗੁਰਦਿੱਤ ਬਾਈ ਠੀਕ ਹੈ ਜੀ। ਤਾਂ ਇਧਰਲੇ ਪਾਸੇ ਵੀ ਸਣੀ ਤੋਂ ਬਾਅਦ ਪਿੰਡ ਰਹਿਣਾ ਕਹਿੰਦਾ ਹੈ, ਪਿੰਡ ਦਾ ਰਹਿਣ ਸਹਿਣ, ਇਹ ਪੇਜ ਆ ਗਿਆ ਬਾਈ ਦਾ। ਹੈਲੋ ਜੀ, ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ ਸਾਰੇ ਭਰਾਵਾਂ ਦਾ, ਤੁਸੀਂ ਇੰਨੀ ਮੁਹੱਬਤ ਦਿੱਤੀ, ਤੇ ਵੱਧ ਤੋਂ ਵੱਧ ਹੋਰ ਵੀ ਸ਼ੇਅਰ ਕਰ ਦਿਓ, ਕਿਉਂਕਿ ਬਾਈ ਬਲਵਿੰਦਰ ਵਰਗੇ ਪਤਾ ਨਹੀਂ ਕਿੰਨੇ ਕੁ ਹਜੇ ਭਰਾ ਅੰਦਰ ਬੈਠੇ ਰਹਿੰਦੇ ਆ, ਹਜੇ ਜਾਗਦੇ ਰਹਿੰਦੇ ਆ। ਜਿਵੇਂ ਬਾਈ ਦੱਸਦਾ ਸੀ ਵੀ ਕਹਿੰਦੇ ਹਾਂ ਨਿਕਲੇ ਨਹੀਂ, ਚੱਲ ਹੁਣ ਸਾਡੀ ਗੱਲਬਾਤ ਹੋ ਗਈ, ਹੁਣ ਬਾਈ ਨੂੰ ਅਸੀਂ ਘਰੋਂ ਬਾਹਰ ਕੱਢ ਹੀ ਲੈਣਾ।
ਹਾਂ, ਸਹੀ ਗੱਲ ਜੇ।
ਬਸ ਅੱਜ ਬਾਈ ਦੀ ਚਵਾਈ ਕਰਵਾ ਲਈ, ਤਾਂ ਇਹ ਤੋਂ ਬਾਅਦ ਬਾਈ ਨੂੰ ਆਪਾਂ ਤਾਂ ਇੱਕ ਤਰ੍ਹਾਂ ਜਦੋਂ ਚਵਾਈ ਹੋ ਗਈ ਸਮਝ ਲਓ, ਤਾਂ ਉਹਨੂੰ ਫਾਰਮ ਤੋਂ ਬਾਹਰ ਕੱਢ ਲਿਆ, ਤਾਂ ਨਾਲੇ ਬੰਦੇ ਨੂੰ ਸ਼ੌਂਕ ਪੈਂਦਾ। ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰ ਦਿਓ। ਤੇ ਤੜਕੇ ਵਾਲੀ ਚਵਾਈ ਵੀ 6 ਵਜੇ ਲਾਵਾਂਗੇ, ਤੇ ਕੱਲ੍ਹ ਹੱਥ ਵਾਲੀ ਵੀ ਚਵਾਈ ਜਿਹੜੀ 6 ਵਜੇ ਲਾਵਾਂਗੇ। ਤੇ ਕੱਲ੍ਹ ਨੂੰ ਦੁੱਧ ਜਿਹੜਾ ਪ੍ਰੋਪਰ ਢੰਗ ਨਾਲ ਮਿਣਿਆ ਜਾਊ। ਅੱਜ ਖਾਲੀ ਕਰਾਤੀ ਕਲੀਅਰ ਹੀ, ਤਾਂ ਕੱਲ੍ਹ ਨੂੰ ਬੱਚੇ ਨੂੰ ਵੀ ਬਸ ਕੱਲੀਆਂ ਮਤਲਬ ਜਿੰਨਾ ਟਾਈਮ ਲਾਉਂਦੇ ਨਹੀਂ ਉਹ ਧਾਰਾਂ ਨਹੀਂ ਪਿਆਵਾਂਗੇ। ਉਹ ਇਹਦੀ ਹਿੰਮਤ ਅੱਧਾ ਕਿਲੋ ਪੀ ਜੇ ਧਾਰਾਂ 'ਚ, ਕਿਲੋ ਪੀ ਜੇ, ਪਾਈਆ ਪੀ ਜੇ, ਹਨਾ। ਇੰਨਾ ਕੁ ਬੱਚਾ ਪਸ਼ੂ ਲਾਉਂਦਾ ਲਾਉਂਦਾ ਬੱਚਾ ਪੀ ਜਾਂਦਾ ਹੁੰਦਾ, ਦੇਖਿਆ ਆਪਾਂ ਡੋਕੇ ਜਾਲੀ। ਤੇ ਠੀਕ ਆ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਦੁੱਧ ਗਰਮ ਕਰ ਲਈਏ ਥੋੜਾ।